ਕਲਗੀਧਰ ਪਾਤਸ਼ਾਹ ਦੀ ਕਲਗੀ, ਆਪ ਜੀ ਦਰਸ਼ਨ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪ ਜੀ ਦਰਸ਼ਨ ਕਰ ਸਕਦੇ ਹੋ ਗੋਦਾਵਰੀ ਨਦੀ ਦੇ। ਇੱਥੋਂ ਸੰਗਤਾਂ ਨੇ ਗੜਵਿਆਂ 'ਚ ਆਪਣੇ ਜਲ ਭਰ ਕੇ ਤੇ ਤਖਤ ਸ੍ਰੀ hazursahib ਲੈ ਕੇ ਜਾਣਾ ਤੇ ਉੱਥੇ ਤਖਤ ਇਸ਼ਨਾਨ ਹੋਣਾ, ਉੱਥੇ ਧਵਾਈ ਹੋਣੀ, ਸੇਵਾ ਹੋਣੀ ਆ, ਸ਼ਸਤਰਾਂ ਦੀ ਸੇਵਾ ਹੋਣੀ ਆ, ਸਾਰੀਆਂ ਜਿੰਨੀਆਂ ਵੀ ਸੇਵਾ ਆਪ ਜੀ ਨੂੰ ਦਿਖਾਈਆਂ ਜਾਣਗੀਆਂ। ਸੰਗਤਾਂ ਦੇ ਜਥੇ ਜਾਂਦੇ ਹੋਏ ਗੋਦਾਵਰੀ ਨਦੀ ਨੂੰ ਆਪ ਦੇਖ ਸਕਦੇ ਹੋ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
लेना था ना गागर लूटना था सेवा।
ਚੜ੍ਹਦੀ ਕਲਾ ਤੋਂ ਲੁੱਟ ਰਹੇ ਬਸ, ਚੜ੍ਹਦੀ ਕਲਾ।
ए, चल रे, चल, निकल।
ਇੱਧਰ ਹੋ ਜੀ।
ਦਰਸ਼ਨ ਇਸ਼ਨਾਨ ਵਾਲੇ ਬੋਲੋ ਜੀ।
ਮਹਾਂਪੁਰਖ ਸੰਤ ਬਾਬਾ ਬਲਵਿੰਦਰ ਸਿੰਘ ਜੀ ਸੰਗਤਾਂ ਨੂੰ ਹਾਰ ਪਾ ਕੇ ਮਾਨ ਸਨਮਾਨ ਕਰਦੇ ਹੋਏ, ਦੇਖੋ ਪ੍ਰੇਮ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਚੜ੍ਹਦੀ ਕਲਾ ਸੰਤ ਜੀ।
ਚੜ੍ਹਦੀ ਕਲਾ।
ਬੜੀਆਂ ਐਨਕਾਂ ਲਾਈਆਂ, ਕੀ ਗੱਲ ਅੱਜ? ਉਹ ਖੂਬਸੂਰਤ ਮਹਾਕਾਲ ਕੀ ਜੈ ਸੰਤ ਬੜੇ। ਹੋਰ ਸੇਵਾ ਕੋਈ? ਉੱਧਰ ਜਾਂਦੇ ਗੰਗਾ ਤੇ।
ਤਖਤ ਸੱਚਖੰਡ ਸ੍ਰੀ hazursahib, ਆਪ ਜੀ ਦਰਸ਼ਨ ਕਰੋ, ਆਨੰਦ ਲਓ।
ਵਾਹ ਵਾਹ। ਤਖਤ ਇਸ਼ਨਾਨ ਇਹ ਇੱਕ ਦੀਵਾਲੀ ਤੋਂ ਇੱਕ ਦਿਨ ਪਹਿਲਾਂ ਹੁੰਦਾ ਹੈ। ਛੋਟੇ ਤੋਂ ਲੈ ਕੇ, ਭੁਜੰਗੀ ਤੋਂ ਲੈ ਕੇ ਵੱਡੇ ਤੱਕ ਇੱਥੇ ਸੇਵਾ ਕਰਦੇ ਨੇ। ਜਲ ਨਾਲ ਪੂਰਾ ਸੇਵਾ ਹੁੰਦੀ ਹੈ ਇੱਥੇ। ਫਿਰ ਬੰਦੂਕਾਂ ਦੀ, ਸ਼ਸਤਰਾਂ ਦੀ, ਸਾਰੇ ਜਿੰਨੇ ਮਹਾਰਾਜ ਦੇ ਸ਼ਸਤਰ ਆ, ਉਹਨਾਂ ਦੀ ਸੇਵਾ ਹੁੰਦੀ ਹੈ। ਫਿਰ ਆਸਣ ਤੇ ਰੱਖੇ ਜਾਂਦੇ ਨੇ। ਤਖਤ ਸੱਚਖੰਡ ਸ੍ਰੀ hazursahib ਆਉਣ ਦਾ ਮੌਕਾ ਮਿਲਿਆ। ਸੰਗਤ ਦੇਖੋ ਸੇਵਾ ਕਰ ਰਹੀ ਹੈ, ਦੂਰ ਦੂਰ ਤੋਂ ਆਈ ਹੈ ਸੰਗਤ। ਗੁਰੂ ਕੀ ਪਿਆਰੀ ਸੇਵਾ ਦੇ ਵਿੱਚ ਲੱਗੀ ਹੈ। ਆਪ ਜੀ ਦੇਖ ਸਕਦੇ ਹੋ ਪੂਰੀ ਸਫਾਈ ਹੁੰਦੀ ਹੈ, ਸਿੰਘ ਸੇਵਾ ਕਰਦਾ ਹੈ। ਗਾਗਰਾਂ ਭਰ ਭਰ ਸੰਗਤ ਇੱਥੇ ਸੇਵਾ ਕਰਦੀ ਹੈ। ਫਿਰ ਜਦੋਂ ਹੁੰਦਾ ਫਿਰ ਜਾਂਦੀ ਹੈ ਗੋਦਾਵਰੀ, ਗੋਦਾਵਰੀ ਭਰ ਕੇ ਫਿਰ ਲਿਆਉਂਦੇ ਨੇ। ਨਿਸ਼ਾਨਾਂ 'ਤੇ ਸੇਵਾ ਕਰਦੇ ਹੋਏ, ਜਲ ਲਾਉਂਦੇ ਹੋਏ ਵੇਖੋ ਗੁਰੂ ਕੀ ਪਿਆਰੀ ਸੰਗਤ ਭੱਜ ਭੱਜ ਕੇ ਸੇਵਾ ਕਰ ਰਹੀ ਹੈ। ਇਹੋ ਸਿੱਖ ਕੌਮ ਦੀ ਖਾਸੀਅਤ ਹੈ। ਮਹਾਰਾਜ ਕਿਰਪਾ ਕਰੇ, ਇਹਨਾਂ ਨੂੰ ਸੇਵਾ ਦਾ ਬਹੁਤ ਬਲ ਬਖਸ਼ਿਆ ਗੁਰੂ ਸਾਹਿਬ ਨੇ। ਇਹ ਜੈਕਾਰੇ ਤੁਸੀਂ ਹਰ ਪਾਸੇ ਇਹੋ ਹੀ ਸੁਣੋਗੇ, ਆਨੰਦ ਹੀ ਆਨੰਦ। ਵਾਹ ਵਾਹ, ਇੱਥੇ ਵੇਖੋ ਸੋਨੇ ਦੀ ਸੇਵਾ ਹੋ ਰਹੀ ਹੈ, ਆਪਣਾ ਮੀਨਾਕਾਰੀ। ਇਹ ਗੁਰੂ ਕੇ ਪਿਆਰੇ ਸਾਰੇ ਸਿੰਘ ਜਦੋਂ ਸੇਵਾ ਲਾਉਂਦੇ ਨੇ, ਫਿਰ ਉਦੋਂ ਇਹ ਖੇਡ ਖੇਡਦੇ ਨੇ। ਆਪ ਦੇਖ ਸਕਦੇ ਹੋ।
आउट, आउट हो गया। अरे यार भाई जी, ਆਊਟ ਹੋ ਗਿਆ।
ਗੁਰੂ ਪਿਆਰੀ ਸੰਗਤ ਜੀ, ਸੱਚਖੰਡ ਸ੍ਰੀ hazursahib ਉੱਪਰ ਵਾਲੀ ਜਗ੍ਹਾ ਜਿਹੜੀ, ਭੁਝੰਗੀ ਕਹਿੰਦੇ ਸੀ ਮੈਨੂੰ ਕਿ ਭਾਈ ਸਾਹਿਬ ਉੱਪਰ ਚੱਲੀਏ, ਦਰਸ਼ਨ ਪੁਰਸ਼ਨ ਕਰਕੇ ਆਈਏ। ਇਹ ਸਾਡੇ ਦੋਵੇਂ ਛੋਟੇ ਭੁਝੰਗੀ ਆ, ਇੱਥੇ ਰਹਿ ਕੇ ਸੰਥਿਆ ਫੰਥਿਆ ਕਰਦੇ ਨੇ। ਕਿਆ ਬਾਤ ਹੈ, ਸਵਰਗ ਹੀ ਹੈ ਸੱਚਖੰਡ ਸ੍ਰੀ hazursahib। ਦਰਸ਼ਨ ਪੁਰਸ਼ਨ ਕਰੋ ਸੰਗਤਾਂ ਦੇ ਉੱਪਰੋਂ।
ਬਣਾਉਣ ਡਿਆ, ਬਣਾਉਣ ਡਿਆ।
ਇਹ ਸਭ ਤੋਂ ਉੱਪਰ ਸਥਾਨ ਹੈ। ਇਹ ਸੰਗਤਾਂ ਨੇ ਘੱਟ ਹੀ ਦਰਸ਼ਨ ਕੀਤੇ ਆ ਇਹਨਾਂ ਦੇ। ਆਪ ਜੀ ਦਰਸ਼ਨ ਕਰ ਸਕਦੇ ਹੋ, ਸੇਵਾ ਲੱਗ ਰਹੀ ਹੈ ਉਸ ਸਥਾਨ ਦੀ। ਇਹ ਨੇ ਜੀ ਤਖਤ ਇਸ਼ਨਾਨ ਤੇ ਜੋ ਸਾਰੇ ਸ਼ਹੀਦਾਂ ਦੇ ਸ਼ਸਤਰ ਜਿੱਥੇ ਰੱਖਦੇ ਨੇ, ਦਰਸ਼ਨ ਪੁਰਸ਼ਨ ਕਰਾਉਂਦੇ ਨੇ, ਇਹ ਉਹ ਸਥਾਨ ਹੈ। ਫੋਟੋਗ੍ਰਾਫੀ ਇੱਥੇ ਅਲਾਊਡ ਨਹੀਂ ਹੈਗੀ। ਸੋ ਸਾਰਾ ਇੱਥੇ ਕਵਰ ਕਰ ਦਿੱਤਾ ਜਾਂਦਾ। ਵੇਖੋ, ਆਪ ਜੀ ਦੇਖ ਸਕਦੇ ਹੋ ਕਿ ਲਿਫਾਫੇ ਨਾਲ ਸੋਨਾ ਕਵਰ ਕੀਤਾ ਗਿਆ ਹੈ। ਦਸਵੇਂ ਪਾਤਸ਼ਾਹ ਦੀ ਕਲਗੀ ਦੀ ਸੇਵਾ ਲਾਉਂਦੇ ਹੋਏ ਕਲਗੀਆਂ ਦੇਖ ਸਕਦੇ ਹੋ ਆਪ ਜੀ।
1 बजे, 12 बजे जब भी कर लेंगे। सनी भाई, वो अंदर पंखे में सुखाना पड़ता है, मौसम ऐसा।
ਆਪ ਜੀ ਦੇਖ ਸਕਦੇ ਹੋ, ਸਾਰੀ ਸੇਵਾ ਚੱਲ ਰਹੀ ਹੈ, ਸਿੰਘ ਸਾਰੇ ਸੇਵਾ ਕਰ ਰਹੇ ਆ ਝੂਮਰਾਂ ਦੀ, ਜੋ ਜੋ ਨਿੱਕਾ ਨਿੱਕਾ ਕੰਮ। ਆਪ ਜੀ ਨੂੰ ਅੰਦਰ ਦੇ ਸਾਰੇ ਦਰਸ਼ਨ ਪੁਰਸ਼ਨ ਕਰਾਉਂਦਾ। ਗੁਰੂ ਸਾਹਿਬ ਦੀ ਕਿਰਪਾ ਨਾਲ ਆਪ ਜੀ ਦਰਸ਼ਨ ਪੁਰਸ਼ਨ ਕਰੋ ਸੱਚਖੰਡ ਸ੍ਰੀ hazursahib। Waheguru Waheguru, ਧੰਨ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ, ਆਪ ਜੀ ਨੇ ਦਰਸ਼ਨ ਪੁਰਸ਼ਨ ਬਖਸ਼ੇ ਨੇ। ਗੁਰੂ ਕੀ ਪਿਆਰੀ ਸੰਗਤ ਦਰਸ਼ਨ ਕਰਦੀ ਹੋਈ।
ਇੱਥੇ ਸੇਵਾ ਹੁੰਦੀ ਸ਼ਸਤਰਾਂ ਦੀ, ਉੱਥੋਂ ਲਾਈਨ ਬਣ ਜਾਂਦੀ ਹੈ ਜਿਵੇਂ ਇੱਦਾਂ ਗੁਰੂ ਕੀ ਪਿਆਰੀ ਸੰਗਤ ਦੀ ਅੰਦਰ ਤੱਕ। ਫਿਰ ਇਹ ਗਾਂਹ ਗਾਂਹ ਸ਼ਸਤਰ ਨਾਲ ਦਰਸ਼ਨ ਹੋਈ ਜਾਂਦੇ ਆ ਸਿੰਘਾਂ ਦੇ, ਗਾਂਹ ਗਾਂਹ ਸੰਗਤ ਅੱਗੇ ਪਾਸ ਕਰੀ ਜਾਂਦੀ ਹੈ ਤੇ ਫਿਰ ਆਸਣ ਤੇ ਸਜਾਏ ਜਾਂਦੇ ਆ ਸਿੰਘਾਂ ਵੱਲੋਂ।